ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਐਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੂਜਾ ਸੂਆ ਐਚ ਐਫ ਵੈੜ ਤਾਜੀ ਸੂਈ ਹੋਈ ਲੈ ਕੇ ਆਏ ਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰੋ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਆ। ਜਿਹੜੀ ਆਪਾਂ ਸਕਰੀਨ ਤੇ ਬੈਠ ਦੇਖੀਏ, ਮੰਨ ਲਓ ਵੀ ਦੂਜਾ ਸੂਆ ਕਹਿ ਕੇ ਦੇਣਾ ਕੋਈ ਸੂਈ ਨੂੰ?
ਛੇਵਾਂ ਦਿਨ ਆ ਭਰਾ ਮੇਰੇ ਅੱਜ ਯਾਰ, ਵੀ ਆਪਾਂ ਮਰਜ਼ੀ ਆ ਕੋਈ।
ਛੇਵਾਂ ਦਿਨ ਵੀਰ ਕਹਿੰਦਾ ਸੂਈ ਨੂੰ ਆ। ਦੁੱਧ ਕਿੰਨਾ ਕਾ ਹਾਜ਼ਰਾ ਕੰਡੇ?
ਬਾਰਾਂ ਤੇਰਾਂ ਕਿਲੋ ਦੁੱਧ ਦੀ ਇਹ ਵੀ ਤੁਹਾਨੂੰ ਪਤਾ।
ਬਾਰਾਂ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਹਾਜ਼ਰਾ। ਕੋਈ ਆਪਾਂ ਝੂਠ ਪਾਣੀ ਮਾਰਨਾ ਵੀ ਅਠਾਰਾਂ ਕਿਲੋ ਹੈ, ਬਾਜ਼ਾਰ ਨਹੀਂ ਛੱਡੀ, ਜੈਨੂਅਨ।
ਹਾਂ,
ਤੜਕੇ ਤੜਕੇ ਵੀਰ ਕਹਿੰਦਾ ਵੀ ਸੱਤ ਵਜੇ ਦੀ ਚੋਈ ਹੋਈ ਹੈ,
ਤੜਕੇ ਸੱਤ ਵਜੇ ਦੀ ਚੋਈ ਵੀ ਆ ਪੂਰੀ, ਸਾਢੇ ਛੇ ਸੱਤ ਵਜੇ ਬਸ, ਛੇ ਵਜੇ ਤਾਂ ਮੈਂ ਉੱਠਦਾ ਯਾਰ ਬਾਈ ਵੀ ਤੈਨੂੰ ਪਤਾ ਹੀ ਆ ਹੁਣ।
ਸੱਤ ਵਜੇ ਦੀ ਵੀ ਸੱਤ ਵਜੇ ਦੀ ਸਵੇਰੇ ਚਵਾਈ ਹੋਈ ਹੈ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਦੋ ਟਾਈਮ ਚਾਰ ਟਾਈਮ ਚੋ ਕੇ ਲਿਆ ਸਕਦੇ ਹੋ।
ਦੋ ਡੰਗ ਚਾਰ ਡੰਗ ਚੋਲੇ ਜਾਵੇ ਯਾਰ।
ਬਾਕੀ ਤੁਸੀਂ ਬਰੀਡ ਕਰੈਕਟਰ ਦੱਸੀ ਜਾਂਦੇ ਨੇ ਬੈਠ ਦੇ, ਹਵਾਨਾ ਤੇ ਰਿੰਕਲ 'ਚ ਦੇਖ ਲਓ, ਹਵਾਨੇ ਤੇ ਇਦਾਂ ਦੀਆਂ ਨੇ ਜਿਵੇਂ ਭਾਰਤ ਦਾ ਨਕਸ਼ਾ ਹੁੰਦਾ। ਲੈ ਵਿੱਚ ਚਵਾਈ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ, ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਖੋਲ ਕੇ ਗੇੜਾ ਦਵਾ ਦੇ, ਫਿਰ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਥਣ ਲੇਵੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਬਹੁਤ ਇੱਕ ਖੂਬਸੂਰਤ ਵੈੜ ਕਹਿ ਸਕਦੇ ਇਹਨੂੰ ਆਪਾਂ। ਇਧਰਲੇ ਪਾਸੇ ਵੀ ਦੇਖ ਲਓ ਬੇਣਜ ਹਵਾਨੇ ਤੇ, ਬਹੁਤ ਸ਼ਾਨਦਾਰ ਹਵਾਨਾ ਗਾ ਵੈੜ ਦਾ। ਲੱਤਾਂ ਦੇ ਵਿਚਾਲੇ ਕੰਪੈਕਟ ਆਰਡਰ, ਨਾ ਵਾਲਾ ਵੱਡਾ ਕੱਦ ਆ ਮੰਨ ਲਓ ਵੀ ਨਾ ਹੀ ਵਾਲਾ ਛੋਟਾ, ਐਚ ਐਫ ਦਾ ਮੀਡੀਅਮ ਸਾਈਜ਼ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਦੂਜਾ ਸੂਆ। ਲੈ ਬਾਈ ਛੱਡ ਕੇ ਬੱਚਾ ਧਾਰਾ ਮਾਰ ਕੇ ਦਿਖਾ ਦੇ ਤੇ ਰੇਟ ਕੀ ਹੋਊਗਾ ਵਾਜਬ ਜਿਹਾ ਆਪਾਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ।
ਸੱਤਰ ਹਜ਼ਾਰ ਦੀ ਦੇ ਦਾਂਗੇ ਯਾਰ।
ਸੱਤਰ ਹਜ਼ਾਰ ਦੀ ਰੇਟ,
ਹਾਂ, ਮਾਨਤਾਨ ਕਰ ਦਾਂਗੇ, ਹਜ਼ਾਰ ਰੁਪਇਆ ਛੱਡ ਦਾਂਗੇ ਬਸ।
ਸੱਤਰ ਹਜ਼ਾਰ ਦੀ ਵੀਰ ਕਹਿੰਦਾ ਵੈਟ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਕਰਾਂਗੇ। ਜੇ ਕਿਸੇ ਵੀਰ ਬੱਚਾ ਚੱਟਦੀ ਹੈਗੀ, ਜੇਰ ਦੀ ਪ੍ਰੋਪਰ ਤਾਜ਼ੀ ਦੀ ਸੂਈ ਦੀ ਵੀਡੀਓ ਵੀਰ ਕੋਲ ਕਹਿੰਦਾ ਆਪਣੇ ਕੋਲ ਹੈਗੀ ਹੈਗੀ।
ਬੱਚਾ ਅਗਲਾ ਬੱਚਾ ਵੀ ਚੜਦੀ ਦਿਖਾ ਦਾ, ਅਗਲਾ ਲਾ ਲਾ ਪਤਾ ਨਹੀਂ ਕਿਸੇ ਦਾ ਹੋਰ ਹੋ। ਆਹ ਦੇਖ ਲਾ, ਅਗਲਾ ਕਹਿੰਦਾ ਪਤਾ ਨਹੀਂ ਬੱਚਾ ਉਹ ਨਹੀਂ ਹੁੰਦਾ, ਬਾਹਰ ਨਹੀਂ ਹੁੰਦਾ, ਸਾਰਾ ਕੁਛ ਆ।
ਲੈ ਬੰਨ ਕੇ ਬੱਚਾ ਧਾਰਾ ਮਾਰ ਕੇ ਦਿਖਾ ਦੇ ਭਰਾ। ਬੱਚਾ ਚੱਟਦੀ ਦੀ ਵੀਡੀਓ ਦਿਖਾਤੀ ਆਪਾਂ ਤੁਹਾਨੂੰ, ਵੀਰ ਦੇ ਘਰੇ ਹੀ ਸੂਈ ਹੈ ਤਾਜ਼ੀ ਬਿਲਕੁਲ। ਜੇਰ ਦੀ ਵੀਡੀਓ ਵੀਰ ਕੋਲੇ ਹੈਗੀ ਹੈ। ਜੇ ਕਿਸੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈਗਾ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦੇਣਾ। ਹਵਾਨੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਥਣ ਬਹੁਤ ਸੋਹਣਾ ਸ਼ਾਨਦਾਰ ਕੱਢਿਆ ਬੈੜ ਨੇ, ਦੇਖੋ ਕੱਲਾ ਕੱਲਾ ਨਿਖੜਵਾ ਥਣ। ਬਾਕੀ ਬੇਨਜ ਦੇਖ ਲਓ ਹਵਾਨੇ ਤੇ ਐਦਾਂ ਦੀਆਂ ਨੇ ਜਿਵੇਂ ਭਾਰਤ ਦਾ ਨਕਸ਼ਾ ਹੁੰਦਾਗਾ। ਸੀਲ ਸਾਊ ਵੈੜ ਆ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ।
ਨੈਣਾ ਪਾ ਨਾ ਜੇ ਮੇਰੀ ਇੱਕ ਦਿਨ ਬਾਈ ਹੋਰ ਵੀ ਦੱਸਦਾ, ਜੇ ਮਸ਼ੀਨ ਨਾਲ ਕੋਈ ਚੋਂਦਾ ਹੋਊ, ਜਿਹਦੇ ਕੋਲ ਮਸ਼ੀਨ ਆ ਉਹ ਗਾਂ ਲਊ, ਦੋ ਢਾਈ ਕਿਲੋ ਦੁੱਧ ਵੱਧ ਦੇ ਦੂ।
ਮੰਨ ਲਓ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਜੈਨੂਅਨ ਵੈੜ ਹੈਗੀ ਹੈਗੀ ਆਰਾਮਦਾਰੀ ਨਾਲ।
ਹਾਂ ਹਾਂ,
ਚਵਾਈ ਆਪਾਂ ਤੁਹਾਨੂੰ ਵੀਰ ਕਹਿੰਦਾ ਕਰਕੇ ਦਿਖਾ ਦੇਣਾ। ਦੇਖੋ ਰੋਗ ਰੋਗ ਦਾ ਚੋਣਾ ਮੋਟਾ, ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਪੈਂਦੀਆਂ ਨੇ ਵੈੜ ਦੀਆਂ। ਉਰਲਿਆਂ 'ਚ ਵੀ ਮਾਰਦੇ ਵੀਰੇ।
ਵਾਜਬ ਰੇਟ ਵੀਰ ਨੇ ਸੱਤਰ ਹਜ਼ਾਰ ਕੀਤਾ ਗਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬਾਕੀ ਫੇਸ ਕੁਆਲਿਟੀ ਦੇਖ ਲਓ ਬੈੜ ਦੀ, ਬਹੁਤ ਸ਼ਾਨਦਾਰ ਹੈਗਾ ਫੇਸ ਫੂਸ। ਦੂਜਾ ਸੂਆ ਜੈਨੂਅਨ, ਵੀਰ ਕਹਿੰਦਾ ਕਹੇ ਨੂੰ ਆਪਾਂ ਪਹਿਲਾਂ ਕਹਿ ਕੇ ਵੇਚ ਲਈਏ ਉਹਦਾ ਕੋਈ ਫਾਇਦਾ ਨਹੀਂਗਾ। ਦੂਜਾ ਸੂਆ ਜੈਨੂਅਨ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਬਿਲਕੁਲ ਹਾਜ਼ਰ ਹੈਗਾ। ਕਿੰਨਾ ਕੁ ਦੁੱਧ ਦੇ ਦੂ ਪੀਕ ਲੈਵਲ ਤੇ ਜਾ ਕੇ ਭਰਾ?
ਭਰਾ ਮੇਰਾ, ਪਰ ਆਪਣੀ ਘਰ ਦੀ ਹੈ, ਕੋਈ ਵਪਾਰ ਵਪਾਰ ਦਾ ਕੰਮ ਆ, ਪਰ ਮੈਂ ਘਰੇ ਰੱਖੀ ਸੀ ਬੈੜ, ਲਿਆਇਆ ਸੀਗਾ ਇਹ ਭਲੂਣ ਬੱਸੀ, ਪਰ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਈ ਗਈ ਆ।
ਅੱਛਾ ਜੀ। ਪਲੂਣ ਨੇ ਵੀਰ ਕਹਿੰਦਾ ਆਪਣੇ ਘਰ ਦੀ ਹੈ, ਮੰਨ ਲਓ ਵੀ ਕੰਮ ਵਪਾਰ ਦਾ ਵੀ ਕਰਦੇ ਆ, ਆਪਣੀ ਘਰੇ ਰੱਖੀ ਹੋਈ ਵੱਛੀ ਹੈਗੀ।
ਹਾਂ,
ਪਲੂਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ। ਚਲੋ ਆਪਾਂ ਜ਼ਿਆਦਾ ਕਹਿ ਨਹੀਂ ਸਕਦੇ, ਸਤਾਰਾਂ ਅਠਾਰਾਂ ਕਿਲੋ ਦੁੱਧ ਜੈਨੂਅਨ ਮੰਨ ਲਓ ਵੀ ਦੇ ਦੇਣਾ ਪੀਕ ਲੈਵਲ ਤੇ ਜਾ ਕੇ ਬੈਠ ਨੇ।
ਐ ਥੋੜੀ ਜਿਹੀ ਗਰਮੀ ਵੱਧ ਆ।
ਛੇਵਾਂ ਸੱਤਵਾਂ ਦਿਨ ਸੂਈ ਨੂੰ ਆ ਬੈੜ ਨੂੰ। ਵਾਜਬ ਰੇਟ ਵੀਰ ਨੇ ਸੱਤਰ ਹਜ਼ਾਰ ਕੀਤਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।